ਸਾਂਝੇ ਕਰ ਰਹੇ ਹਾਂ। ਐਸਡੀਐਮ ਦੇ ਬਿਲਕੁਲ ਸਾਹਮਣੇ ਬੀਐਸਪੀ ਦੇ ਵੱਲੋਂ ਧਰਨਾ ਲਗਾਇਆ ਗਿਆ ਔਰ ਕਾਰਨ ਕੀ ਹੈ? ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜੋ ਵੋਟਾਂ ਹੋ ਕੇ ਹਟੀਆਂ, ਇਹਨਾਂ ਦਾ ਆਰੋਪ ਹੈ ਕਿ ਪਹਿਲਾਂ ਬੀਐਸਪੀ ਦੇ ਉਮੀਦਵਾਰ ਨੂੰ ਜੇਤੂ ਕਰਾਰ ਦੇ ਦਿੱਤਾ ਗਿਆ ਅਠਾਈ ਪੱਚੀ ਵੋਟਾਂ ਤੇ, ਪਰ ਉਸ ਤੇ ਕੀ ਹੋਇਆ ਕਿ ਦੂਸਰੀ ਪਾਰਟੀ ਨੂੰ ਜਿੱਤ ਦਾ ਸਿਹਰਾ ਦਿੱਤਾ ਗਿਆ ਔਰ ਸਰਟੀਫਿਕੇਟ ਉਹਨਾਂ ਨੂੰ ਦੇ ਦਿੱਤਾ ਗਿਆ, ਜਦ ਕਿ ਬੀਐਸਪੀ ਦਾ ਕੈਂਡੀਡੇਟ ਜਿੱਤਿਆ ਸੀ, ਉਹਨਾਂ ਨੂੰ ਸਰਟੀਫਿਕੇਟ ਮਿਲਣਾ ਚਾਹੀਦਾ ਸੀ। ਇਹ ਆਰੋਪ ਨੇ ਤੇ ਨਾਅਰੇਬਾਜ਼ੀ ਲਗਾਤਾਰ ਹੋ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨਕੋਦਰ ਦੀ ਐਸਡੀਐਮ ਕੋਰਟ ਦੇ ਬਿਲਕੁਲ ਸਾਹਮਣੇ ਦੀਆਂ ਤਸਵੀਰਾਂ ਨੇ ਜੋ ਲਗਾਤਾਰ ਸਕਰੀਨ ਤੇ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ।
ਨਕੋਦਰ ਮੁਰਦਾਬਾਦ,
ਐਸਡੀਐਮ ਨਕੋਦਰ ਮੁਰਦਾਬਾਦ ਦੇ ਨਾਅਰੇ ਲਗਾਤਾਰ ਲੱਗ ਰਹੇ ਹੈ। ਨਕੋਦਰ ਦੀਆਂ ਤਸਵੀਰਾਂ ਨੇ। ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ ਲਾਈਵ ਦੇ ਵਿੱਚ ਕਿ ਧਰਨਾ ਕਿਉਂ ਲੱਗਿਆ, ਉਹ ਸਾਰੀ ਤਸਵੀਰ ਤੁਹਾਡੇ ਨਾਲ ਸਾਂਝੀ ਫੇਸਬੁੱਕ ਤੇ ਚੁੱਕੇ ਹੋ। ਔਰ ਇਹ ਤੁਸੀਂ ਦੇਖ ਸਕਦੇ ਹੋ ਬੀਐਸਪੀ ਦੇ ਵੱਲੋਂ ਵਿਸ਼ਾਲ ਧਰਨਾ ਲਗਾਇਆ ਗਿਆ ਨਕੋਦਰ ਦੇ ਵਿੱਚੋਂ। ਇਲਜ਼ਾਮ ਨੇ ਕਿ ਸਾਡਾ ਉਮੀਦਵਾਰ ਜਿੱਤਿਆ ਸੀ ਔਰ ਜਿੱਤਣ ਤੋਂ ਬਾਅਦ ਸਰਟੀਫਿਕੇਟ ਜਿੱਤ ਦਾ ਨਹੀਂ ਦਿੱਤਾ ਗਿਆ, ਦੂਜੀ ਧਿਰ ਨੂੰ ਦਿੱਤਾ ਗਿਆ। ਤਾਂ ਇਹ ਆਰੋਪ ਨੇ। ਨਕੋਦਰ ਦੀ ਵੱਡੀ ਤਸਵੀਰ ਹੈ, ਬਹੁਤ ਵੱਡੀ ਤਸਵੀਰ ਤੁਹਾਡੇ ਸਾਹਮਣੇ, ਇਹ ਦੇਖ ਸਕਦੇ ਹੋ ਇਹ ਤਸਵੀਰਾਂ ਦੇ ਵਿੱਚ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਐਡੀਐਮ ਨਕੋਦਰ, ਤੇਰੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਕਰਨ ਵਾਲਾ ਐਡੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੇਰੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਐਡੀਐਮ ਦਾ ਕਰੋ ਸਿਆਪਾ, ਹਾਏ ਹਾਏ, ਹਾਏ ਹਾਏ ਹਾਏ। ਐਡੀਐਮ ਦਾ ਕਰੋ ਸਿਆਪਾ, ਹਾਏ ਹਾਏ, ਹਾਏ ਹਾਏ। ਤੇਰੀ ਗੁੰਡਾਗਰਦੀ ਨਹੀਂ, ਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਐਡੀਐਮ ਨਕੋਦਰ ਹਾਏ ਹਾਏ, ਹਾਏ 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 ਹਾਏ। ਐਡੀਐਮ ਨਕੋਦਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਡੀਐਮ ਨਕੋਦਰ ਹਾਏ ਹਾਏ, ਹਾਏ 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 ਹਾਏ। ਤੇਰੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਇਹ ਨਾਮ ਕਾਣਾ ਹਾਏ ਹਾਏ, ਹਾਏ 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 ਹਾਏ। ਐਡੀਐਮ ਦਾ ਕਰੋ ਸਿਆਪਾ, ਹਾਏ ਹਾਏ, ਹਾਏ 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 ਹਾਏ। ਉਹ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਐਡੀਐਮ ਨਕੋਦਰ ਹਾਏ ਹਾਏ, ਹਾਏ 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 ਹਾਏ। ਨਿਕੰਮਾ ਐਡੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਿਕੰਮਾ ਐਡੀਐਮ ਹਾਏ ਹਾਏ, ਹਾਏ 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 ਹਾਏ। ਹੇਰਾ ਫੇਰੀ ਕਰਨ ਵਾਲਾ ਐਡੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵੋਟਾਂ 'ਚ ਹੇਰਾ ਫੇਰੀ ਕਰਨ ਵਾਲਾ ਐਡੀਐਮ ਹਾਏ ਹਾਏ, ਹਾਏ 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 ਹਾਏ। ਵੋਟਾਂ 'ਚ ਧਾਂਦਲੀ ਕਰਨ ਵਾਲਾ ਐਡੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਡੀਐਮ ਤੇਰੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਐਡੀਐਮ ਤੇਰੀ ਧੱਕੇਸ਼ਾਹੀ ਨਹੀਂ ਚਲੇ। ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਐਡੀਐਮ nakodar ਚਲੇਗੀ, ਨਹੀਂ ਚਲੇਗੀ, ਨਹੀਂ। ਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਫੇਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਐਡੀਐਮ nakodar ਕਰ ਹੇਰਾ ਫੇਰੀ ਚਾਰ ਸੌ ਵੀਹ। ਐਡੀਐਮ nakodar ਕਰਦਾ ਕੀ? ਹੇਰਾ ਫੇਰੀ ਚਾਰ ਸੌ ਵੀਹ। ਐਡੀਐਮ nakodar ਕਰਦਾ ਕੀ? ਹੇਰਾ ਫੇਰੀ ਚਾਰ ਸੌ ਵੀਹ। ਐਡੀਐਮ nakodar ਕਰਦਾ ਕੀ? ਹੇਰਾ ਫੇਰੀ ਚਾਰ ਸੌ ਵੀਹ। ਐਡੀਐਮ nakodar ਕਰਦਾ ਕੀ? ਹੇਰਾ ਫੇਰੀ ਚਾਰ ਸੌ ਵੀਹ। ਐਡੀਐਮ nakodar ਕਰਦਾ ਕੀ? ਹੇਰਾ ਫੇਰੀ ਚਾਰ ਸੌ ਵੀਹ। ਐਡੀਐਮ nakodar ਕਰਦਾ ਕੀ? ਹੇਰਾ।